ਲੈ, ਇਹਦੇ ਮਜ਼ੇ ਆ। ਕੱਪੜੇ ਸਾਰੇ ਮੇਰੇ ਕੋਲ ਧਵਾ ਲਏ, ਕਿਚਨ ਦਾ ਕੰਮ ਵੀ ਮੇਰੇ ਕੋਲ ਕਰਵਾ ਲਿਆ, ਤੇ ਹੁਣ ਵੇਰ ਕੇ ਇੱਥੇ ਲੰਮੇ ਪੈ ਗਈ ਆ। ਆਹ ਚੰਗੀ ਗੱਲ ਈ ਓ। ਬੀਜੀ ਨੂੰ ਦੱਸਦੀ ਆ। ਮੰਮੀ, ਸਵੇਰ ਦਾ ਮਾੜਾ ਜਿਹਾ ਕੱਪੜੇ ਧੋਣ ਨੂੰ ਕਹਿ ਤਾ ਤੇ ਰੁੱਸ ਕੇ ਸੁੱਤੀ ਦਵਿੰਦਰ। ਐਦਾਂ ਵੀ ਕਿੱਦਾਂ ਚੱਲੂਗਾ ਵੀ ਮੈਂ ਰਸੋਈ ਦਾ ਵੀ ਕਰਾਂ ਤੇ ਬਾਹਰ ਦਾ ਵੀ ਕਰਾਂ?
ਕੀ ਆਨੀ ਆ?
ਦਵਿੰਦਰ ਦੀ ਗੱਲ ਕਰਨ ਡਈ ਆ ਵੀ ਰੁੱਸ ਕੇ ਸਿੱਧੀ ਲੰਮੀ ਪਈ ਆ, ਕੰਮ ਦਾ ਏਦਾਂ ਕਿੱਦਾਂ ਚੱਲੂਗਾ?
ਹੈਂ?
ਦਵਿੰਦਰ ਕਿੱਦਾਂ ਰੁੱਸ ਕੇ ਲੰਮੀ ਪਈ ਵੀ ਕੰਮ ਮੈਂ ਕਿੱਦਾਂ ਕਰਾਂ ਸਾਰਾ?
ਉੱਚੀ ਬੋਲ।
ਹੱਦ ਹੋ ਗਈ ਇਹਨਾਂ ਦੀ ਵੀ।
ਕਮਲੀ ਆ ਇੱਕ, ਓਦਾਂ ਹੀ ਹੋਈ ਫਿਰਦੀ ਕਮਲੀ।
ਦਵਿੰਦਰ, ਦਵਿੰਦਰ, ਰੁੱਸਿਆਂ ਗੱਲ ਨਹੀਂ ਬਣਨੀ, ਕੰਮ ਕਰਨਾ ਹੀ ਪੈਣਾ ਵਾ। 11 ਵੱਜ ਗਏ, ਮੈਂ ਹੁਣ ਰਸੋਈ ਚੋਂ ਨਿਕਲੀ ਆ। ਕਦੋਂ ਦੇ ਕੱਪੜੇ ਦਿੱਤੇ ਧੋਣ ਨੂੰ, ਨਾਰਾਜ਼ ਤੂੰ ਸੁੱਖ ਨਾਲ ਹੋਈ ਆ ਤੇ ਗੁੱਸੇ ਹੋ ਕੇ ਸਵੇਰ ਦੀ ਲੰਮੇ ਪਈ ਆ।
ਮੇਰੀ ਗੱਲ ਸੁਣ ਲਾ, ਤਾਂ ਨਹੀਂ ਕੀਤਾ ਜੇ ਤੰਮ ਤਰ ਲਿਆ ਤੇ ਮੈਂ ਅੱਜ ਆ ਲੈਂਦੇ ਜੋਬ ਨੂੰ ਇੱਥੇ ਪਤਾ ਤਰ ਦੇਣਾ। ਜਦੋਂ ਬੋਲਦੀ ਆ, ਤੰਮ ਨਹੀਂ ਤਰਦੀ, ਤੰਮ ਨਹੀਂ ਤਰਦੀ। ਜੇ ਮੈਂ ਨਹਾ ਧੋ ਤੇ ਚਵਾਰੀ ਪੈ ਹੀ ਨਹੀਂ ਲੰਮੇ, ਤੇਰੇ ਤੋਂ ਜਰੀ ਨਹੀਂ ਜਾਂਦੀ ਤੇਰੇ ਤੋਂ, ਤੈਨੂੰ ਮੈਂ ਦੱਸਤਾ ਈ ਓ।
ਤੇ ਸਾਨ ਕਰਨ ਵਾਲੀ ਕਿਹੜੀ ਗੱਲ ਵਾ? ਮੈਂ ਫੇਰ ਸਾਨ ਕਰਨ ਡਈ ਆ, ਤੂੰ ਇੱਥੇ ਪਈ ਆ, ਸੁੱਖ ਅੰਦਰ ਪਈ ਆ। ਮੰਮੀ ਮੇਰੀ ਗੱਲ ਓਦਾਂ ਨਹੀਂ ਸੁਣਦੇ, ਮੈਂ ਤੇ ਓਦਾਂ ਖਪ ਜਾਣਾ ਤੁਹਾਡੇ ਵਿੱਚ।
ਅਤਾ ਉਹ ਤੂੰ ਤੇ ਓਦਾਂ ਤਮਲੀ ਹੋਈ ਫਿਰਦੀ ਆ। ਇੰਨੀ ਧੁੱਪ ਤੇ ਮੈਂ ਕਦੀ ਵੀ ਨਹੀਂ ਬਾਹਰ ਨਹੀਂ ਦਿੱਤੀ। ਮੈਂ ਤੇ ਨੰਗ ਕਾਲਾ ਹੋ ਜਾਣਾ, ਇੰਨਾ ਸੋਹਣਾ ਮੇਰਾ ਚਿਹਰਾ ਵਾ, ਸੋਹਣਾ ਗਲੇਜੜੀ ਲੱਗਦੀ ਮੈਂ, ਐਲਰਜੀ ਮਤਿਆਰ। ਜਾ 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 ਤੰਮ ਤੱਲਾ, ਮੈਨੂੰ ਨਹੀਂ ਕਹਿਣਾ ਕੁਛ ਵੀ। ਮੈਂ ਤੇ ਤੜੀ ਰਹਿ।
ਧੁੱਪੇ ਨਹੀਂ ਕਰਨਾ ਤੇ ਫਿਰ ਸਵੇਰੇ ਉੱਠ ਕੇ ਕਰ ਲੈਂਦੀ। ਤੈਨੂੰ ਪਤਾ ਸੀ ਇੰਨੇ ਕੱਪੜੇ ਧੋਣ ਵਾਲੇ ਪਏ, ਕੱਲ ਦੇ ਵੀ ਪਏ, ਕੌਣ ਧੋਵੇ? ਮੈਂ ਸਵੇਰ ਦੀ ਰਸੋਈ 'ਚ ਵੜੀ, ਸਾਰਾ ਚੌਂਕੇ ਦਾ ਕਰਕੇ ਹੁਣ ਮੈਂ ਬਾਹਰ ਕੱਪੜੇ ਧੋਣ ਜਾਵਾਂ?
ਤੇ ਤੂੰ ਹੀ ਨਹੀਂ ਧੋ ਲਾ, ਤੂੰ ਤੜੀ ਤਾਂ ਚੱਲੀ ਆ, ਧੋ ਲਾ ਜਾ ਤੇ।
ਤੇ ਤੂੰ ਘਰ ਜਾਣਾ?
ਮੇਰੀ ਅੱਜ ਚੇਤ ਨਹੀਂ ਤੀ ਤੇ ਮੇਰਾ ਤੇ ਢਿੱਡ ਬੜਾ ਦੂੰਦਿਆ ਈ ਓ।
ਜੇ ਏਦਾਂ ਕਰਦੀ ਆ ਨਾ ਤੇ ਮੈਂ ਦੋਵਾਂ ਨਾਲ ਤੁਹਾਡੇ ਨਾਲ ਅੱਡ ਹੋ ਜਾਣਾ ਤੇ ਅਰਮਾਨ ਨਾਲ ਬੈਠੀਆਂ ਰਹੋ ਫਿਰ।
ਉਹ ਬੁਈ ਨੇ ਨਹੀਂ ਅੱਧ ਹੋਣ ਦੇਣਾ ਤੈਨੂੰ, ਅੱਧ ਹੋ ਜਾਣਾ ਅਸੀਂ ਨਹੀਂ ਅੱਧ ਤਾਨੀ ਹੋ ਤੇ ਦਾਤਾ ਅੱਧ ਤਿੱਦਾਂ ਹੋਣਾ ਵਾ।
ਮੈਨੂੰ ਆਉਂਦਾ ਹੋਣਾ। ਤੇ ਫਿਰ ਮੇਰੇ ਕੋਲ ਏਦਾਂ ਕੰਮ ਨਹੀਂ ਹੁੰਦਾ, ਸਿੱਧੀ ਗੱਲ ਈ ਓ।
ਤਾਲਾ ਤਾਨਾ ਪੈਣਾ ਵਾ। ਹਾਂ, ਮੇਰੀ ਬਿਊਟੀ ਤਾਂ ਸਾਰੀ ਤਾਤੇ ਤੇ ਜਾਂਦੀ ਆ, ਬਾਹਰ ਧੁੱਪੇ ਤੰਮ ਤੜ।
ਨਹੀਂ, ਉਹਨੇ ਤੈਨੂੰ ਕਹਿ ਕੀ ਦਿੱਤਾ? ਤੂੰ ਉਹਦੇ ਨਾਲ ਇੰਨੀ ਗੁੱਸੇ ਹੋ ਕੇ ਸਵੇਰ ਦੀ ਵੇਰ ਕੇ ਪਈ, ਰੋਟੀਆਂ ਚਾਰ ਪੰਜ ਖਾ ਲਈਆਂ ਵਾ। ਜਾਂ ਤੇ ਰੋਟੀ ਵੀ ਨਾ ਖਾਂਦੀ, ਤੈਨੂੰ ਇੰਨਾ ਗੁੱਸਾ ਤੇ।
ਦੰਦਾਂ ਬੜੀਆਂ ਤਾਦੀ ਆ, ਤੈਨੂੰ ਕੀ ਪਤਾ ਉਹਦਾ?
ਤੈਨੂੰ ਕੀ ਗੱਲਾਂ ਕਰਨਾ, ਉਹ ਕੁੜੀ ਆ, ਸਾਡਾ ਹੱਕ ਨਹੀਂ ਬਣਦਾ ਉਹਨਾਂ ਨਾਲ ਲੜਨ ਦਾ।
ਤੇ ਤੋੜੇ ਦਾ ਵੇ, ਇੱਥੇ ਤਾਦੀ ਆ ਤੇ ਮੈਂ ਦੰਦਾਂ ਨੂੰ ਤਿਆਪੇ ਪਾਏ ਆ, ਮੇਰੀ ਪ੍ਰੀਤ ਨਹੀਂ ਤਾਦੀ, ਮੇਰਾ ਪੁੱਤ ਨਹੀਂ ਤਾਦੀ, ਤਾਲਾ ਤੋਂ ਤਲੀ ਜਾਂਦੀ ਆ।
ਏਦਾਂ ਨਹੀਂ ਕਹੀਦਾ ਹੋਈਦਾ, ਸਹੁਰਿਆਂ ਨਾਲ ਨਾਰਾਜ਼ ਹੋ ਕੇ ਤੇ ਆਈ ਆ।
ਤੇ ਨਾਰਾਜ਼ ਹੋਈ ਤੇ ਜਾਵੇ ਤਾਂ ਤੇ ਫਿਰ ਉੱਥੇ ਇੱਥੇ ਮੇਰੇ ਨਾਲ ਨਾਦੀ ਆ, ਉੱਥੇ ਉਹਨਾਂ ਚਵਾੜਿਆਂ ਦੇ ਭਾਜੀਆਂ ਬਣਾਈਆਂ ਗਰੀਬਾਂ ਦੀਆਂ, ਇੰਨਾ ਸੋਹਣਾ ਇਹਦਾ ਪੋਣਾ ਬਾਹਰ ਇੰਨੇ ਪੈਸੇ ਧੇਦਾ, ਇਹਨੂੰ ਅਤਲਾ ਨਹੀਂ ਮਾਤਾ, ਮੈਂ ਨਹੀਂ ਇਹਨਾਂ ਨੈਣਾ ਨੂਣਾ, ਤੈਨੂੰ ਮੈਂ ਦੱਸਤਾ। ਇਹਨੂੰ ਇੱਕੋ ਗੱਲ ਸਮਝਾ ਦੇ ਤੇ ਖਬਰਦਾਰ ਜੇ ਕਿਤੇ ਮੈਨੂੰ ਮਾੜਾ ਬੋਲਿਆ ਤੇ ਮੇਰਾ ਧੜ ਵਾ, ਮੈਂ ਤੋੜ ਨਾ ਦੀ ਹੁਣੇ ਵਿਆਹ ਤੀ ਆਪਣੇ ਧੜ ਜਾਵੇ।
ਇੱਥੇ ਆਣ ਤੇ ਹੋਰ ਕੁੱਟ ਕਲੇ ਪਾ।
ਕਹੀਦਾ ਹੋਈਦਾ, ਉਹਨੂੰ ਮੈਂ ਬੁਲਾ ਕੇ ਲਿਆਉਣੀ ਆ। ਜੇ ਉਹਦੀ ਗਲਤੀ ਹੋਊਗੀ ਨਾ ਤੇ ਮੈਂ ਉਹਨੂੰ ਵੀ ਕਹੂੰਗੀ, ਪਰ ਇਹ ਆ ਵੀ ਰੁੱਸ ਕੇ ਏਦਾਂ ਕੰਮ ਛੱਡ ਕੇ ਲੰਮੇ ਨਹੀਂ ਪੈਣਾ।
ਤੇ ਮੈਂ ਤੈਨੂੰ ਤੇ ਪਤਾ ਵਾ, ਆਪ ਤੂੰ ਅੰਦਰ ਤੋਂ ਰੋਈ ਤੰਮਦਾ ਨਹੀਂ ਤੇ ਮਿਲਿਆ ਉਹ ਫੇਰ ਲਵਲੀਆਂ ਲੂੰ ਦੀ ਚੋਈ ਚੋਈ ਮੈਂ ਵੇਖ ਲਈ ਤੇ ਮੈਂ ਤੰਗੀ ਮੈਂ ਕੀਤਾ ਜੀ ਛੇਵਾ ਦਿੱਤੀ।
ਕੰਮ ਤੇ ਸਾਰਿਆਂ ਨੂੰ ਕਰਨਾ ਪੈਣਾ।
ਮੈਂ ਤੂੰ
ਫਿਰ ਕੀ ਹੋ ਗਿਆ ਲਾਲੀ ਤੇ ਤੂੰ ਕਿਉਂ ਬੋਲੀ ਪਹਿਲਾਂ?
ਮਾਮਾ ਤੇ ਦੋਬਨ ਲੱਖ ਦਿੰਦਾ ਅੱਗਾ ਜਾਣਾ ਇੱਕ ਤੇ ਦੋਬਨ ਨਹੀਂ ਵਾਲੇ ਵਾਦਾ ਛੇ ਤਾਂ ਨਿਕਲ ਆਈ ਉੱਤੇ ਤੇ ਵੇਲਾ ਤੇ ਜੇ ਦਾਰੂ ਅੱਜ ਲੱਦ ਕੇ ਆ ਗਿਆ। ਮੈਂ ਤੇ ਅੱਗੇ ਤੁਹਾਨੂੰ ਆਤੇ ਮੈਂ ਅੱਗੇ ਨੈਣਾ ਚਾਹੁੰਦੀ ਤੇ ਮੈਂ ਤੇ ਆਪਣੇ ਪੇਤੇ ਚਲ ਜਾਈ ਛਾਤੇ ਤੁਹਾਨੂੰ ਸਿੱਧੀ ਗੱਲ ਆ ਤੇ ਹੋ ਜਿਓ ਆਦੇ ਤੇ ਸਿਆਪੇ ਧੋ ਲਿਓ ਨਾਲੇ ਛਾਂਭਿਓ ਜੋਬਨ ਨੂੰ ਆ।
ਸੁੱਖ ਹੁਣੇ ਪੁੱਛ ਲੈਣੀ ਉਹਨੇ ਵੀ ਕੀ ਕਿਹਾ।
ਨਾ ਕਿਉਂ ਉਹਨੂੰ ਤਾਂ ਪੁੱਛਣਾ ਵਾ ਨੈਣ ਦੇ ਨੂੰ।
ਖਾ ਕੀ ਗੱਲ ਆ, ਕਿਹੜੀ ਗੱਲੋਂ ਲੜਾਈ ਹੋਈ ਤੁਹਾਡੀ?
ਮੈਂ ਤੇ ਕੁਛ ਨਹੀਂ ਕਿਹਾ ਭਾਬੀ, ਐਵੇਂ ਲੜੀ ਜਾਂਦੀ ਮੇਰੇ ਨਾਲ।
ਹਾਂ।
ਮੈਂ ਇੰਨੀ ਕੁ ਕਰੀਮ ਲਾਈ ਇਹਦੀ, ਇੰਨੀ ਕੁ ਮਾਸਾ ਕੁ ਨਾ।
ਨੇ ਜੇ ਚਾਹੀਓ
ਇੱਧਰ ਵੇਖ, ਇੱਧਰ ਵੇਖ ਭਾਬੀ, ਇੱਧਰ ਵੇਖ। ਮੈਂ ਇੰਨੀ ਕੁ ਗੱਡੀ ਬਸ ਇਹਦੀ ਤੇ ਮਾਸਾ ਕੁ ਲਾਈ ਵੀ ਮੈਂ ਵੀ ਕਿਤੇ ਮਾਸਾ ਕੁ ਚਿੱਟੀ ਹੋ ਜਾਊਂਗੀ ਤੇ ਮੇਰੇ ਨਾਲ ਲੜਨ ਹੀ ਲੱਗ।
ਨੇ ਵੇਖਿਆ ਲੱਛਣ ਭਾਵੇਂ ਇੰਨੀ ਕੁ ਨਹੀਂ ਤੇ ਭਾਵੇਂ ਇਹ ਤੂੰ ਇਹਦੀ ਮਿੰਗਣ ਦੀ ਨਹੀਂ ਰਾਈ ਤੇ ਮੇਰਾ ਤੇ ਨੁਕਸਾਨ ਨੁਕਸਾਨ ਹੋ ਗਿਆ, ਮੇਰਾ ਨੁਕਸਾਨ ਹੋ ਗਿਆ ਈਓ।
ਤੇ ਫਿਰ ਕੀ ਹੋ ਗਿਆ ਇੰਨੀ ਕੁ ਲਾ ਲਈ ਤੇ? ਕਿਉਂ?
ਤੇ ਮੈਂ ਮੇਰੀ ਗੱਲ ਸੁਣ, ਇਹ ਮੇਰੀ ਭਾਬੀ ਨਹੀਂ ਆ?
ਭਾਬੀ ਆ।
ਤੇ ਫਿਰ ਏਦਾਂ ਲੜਦੀ ਕਿਉਂ ਆ?
ਭਾਬੀ ਆ ਮੈਂ ਤੇਰੀ। ਨਹੀਂ ਨਹੀਂ ਭਾਬੀ ਆ
ਤੇ ਆ ਤੇ ਮੇਰੀ ਭਾਬੀ ਲੜਦੀ ਨਹੀਂ।
ਮੈਂ ਤੂੰ ਤੇ ਮੈਂ ਵੀ ਨਹੀਂ ਲਾਦੀ, ਮੈਂ ਪਤਾ ਤੂੰ ਲਾਦੀ ਆ ਜਦੋਂ ਤੂੰ ਮੇਰੀਆਂ ਚੀਜ਼ਾਂ ਚੋਰੀ ਚੋਰੀ ਲਾਉਣੀ ਮੈਨੂੰ ਪੁੱਛ ਤੇ ਲਾ ਲਿਆ ਤੜ ਫਿਰ ਮੇਰਾ ਦਿਲ ਦੜਿਆ ਈ ਦੜਿਆ।
ਹਾਏ ਮੈਂ ਵੇਖ ਲਾ।
ਚੱਲ ਪੁੱਛ ਕੇ ਲਾ ਲਿਆ ਕਰ,
ਚੱਲ ਮੈਂ ਕੱਲ ਨੂੰ ਮੈਂ ਪੁੱਛ ਕੇ ਲਾ ਲੂੰਗੀ।
ਚੱਲ ਤੂੰ ਲਾ ਜੀ, ਤੂੰ ਲਾ, ਤੂੰ ਲਾ, ਚੱਲ
ਲੜਿਆ ਨਾ ਕਰੋ।
ਛੋਲਾ ਹੋ ਗਿਆ ਉਹਨਾਂ ਦੀ ਲੈ।
ਚੱਲ ਲੈ
ਏਦਾਂ ਨਹੀਂ ਕਰੀਦੀ, ਏਦਾਂ ਕਰੀਦੀ।
ਏਦਾਂ ਤੜੀ ਦੀ, ਚੱਲ ਏਦਾਂ ਤੜ, ਏਦਾਂ ਤੜ ਏ ਆਇਓ ਚੱਲ
ਏਦਾਂ ਤੜੀ ਦੀ ਤਾਂ ਆ ਵੀ ਚੰਗੀ ਓ ਮੇਰੀ ਭਾਬੀ।
ਕੰਮ ਕਰ ਲੋ ਰਲ ਕੇ ਹੁਣ।
ਤੂੰ ਬਹਿ ਜਾ ਹੁਣ, ਬਹਿ ਜਾ, ਮੈਂ ਤੈਨੂੰ ਗੱਲ ਦੱਸਾਂ।
ਕੀ ਕਹਿੰਦੀ?
ਉਹ ਤੋ ਤੇ ਨਹੀਂ ਕਹਿੰਦੀ ਕਹਿਣਾ ਤੂੰ ਨਾ ਤੀ ਆ ਮੈਂ ਤੁੱਤੀ ਆ ਦੜੀ ਨਹੀਂ ਜਾਂਦੀ ਆਂਦੀ ਕੰਮ ਨਹੀਂ ਕਰਦੀ ਤੇ ਤੂੰ ਮੇਰੀ ਭੈਣ ਆ?
ਉਸ ਦੇਣੇ ਮੈਂ ਨੀ ਤੇਰੀ ਭੈਣ, ਤੂੰ ਤੇ ਮੇਰੀ ਭਾਬੀ ਲੱਗਦੀ ਆ ਤੇ ਮੈਂ ਤੇਰੀ ਨਨਾਣ ਈ ਓ।
ਆਏ ਆਏ ਤਾਂ ਮੇਰਾ ਵੀ ਮਦਾਤ ਜਦ ਤਾਂ ਵੀ ਨਹੀਂ ਦੱਸਦਾ ਤਮਲਾ ਜਿਹਾ
ਤਾਂ ਹੀ ਤਾਂ ਤਮਲੀ ਤਮਲੀ ਕਹਿੰਦੇ ਤੈਨੂੰ।
ਤੇ ਆਂਦੇ ਮੈਂ ਗੱਲ ਸੁਣ ਏਦਾਂ ਤੜ ਤੂੰ ਫੋਨ ਦੇਖਣਾ ਫੋਨ ਟੱਚ ਮੈਂ ਦੂੰਗੀ ਮੇਰੀ ਤੂੰ ਗੱਲ ਇਹ ਨਾ ਮੇਰੀ ਨਾ ਤੇ ਦੀ ਠੀਕ ਤੇ ਕੱਪੜੇ ਧੋਣ ਵਾਲੇ ਆ ਤੇ ਧੋ ਦੇ ਆ ਮੇਰੀ ਭੈਣ ਬਣ ਤੇ ਨਾ ਨਾ ਚਾਚੇ ਨਨਾਣ ਬਣ ਕੇ ਧੋ ਦੇ, ਧੋ ਦੇ ਤੇ ਫਿਰ ਤੂੰ ਤੇ ਜਿੰਨਾ ਮਰਜ਼ੀ ਫੋਨ ਦੇਖੀ YouTube ਤੇ ਫਿਲਮਾਂ ਤੇ ਤਈ ਤੋਂ ਚਾਹੁੰਦਾ ਹੀ ਉਹ ਤੇ ਤੂੰ ਵੇਲਾ ਮੇਰੀ ਭੈਣ ਬਣ ਤੇ ਵੇਲਾ ਹਾਂ ਧੋ ਦੇ ਆਂਦੀ ਤੇ ਜੇ ਮੈਂ ਬਾਹਰ ਜਾਊਂਗੀ ਨਾ ਤੇ ਤੈਨੂੰ ਪਤਾ ਵਾ ਫਿਰ ਮੇਰੀ ਜੂਤੀ ਖਰਾਬ ਹੋ ਜਾਣੀ ਆ ਤੇ ਤੂੰ ਧੋ ਲਾ ਲਈ ਦੇ।
ਦਿੰਦੀ ਤੇ ਨਹੀਂ ਆ। ਤੇ ਮੇਰੀ ਨੀ ਬਿਊਟੀ ਖਰਾਬ ਹੁੰਦੀ, ਮੈਂ ਨੀ ਧੋਣੇ ਕੱਪੜੇ।
ਨਹੀਂ ਜੁੱਤਾ ਨਹੀਂ ਜਾਣਾ ਦੋ ਵਾਲੀ ਲਾ ਲਈ ਦੋ ਵਾਲੀ ਫਿਰ ਜਦੋਂ ਰੋਂ ਚ ਜਾਣਾ ਤੈਨੂੰ ਵੋਣਾ ਵੀ ਆ ਤਲ ਨੂੰ ਹੀ ਵੋਣਾ ਨਹੀਂ ਤੇਰੀ ਚਾਦੀ ਹੋ ਆਏ ਹਾਏ ਤਿੱਤੇ ਤੇਰੀ ਬੇਦੀ ਤਮਲੀ ਦੀ।
ਤਾਂ ਹੀ ਤਾਂ ਤੈਨੂੰ ਕਮਲੀ ਕਹਿੰਦੇ ਆ ਤੇ ਵਿਆਹੀ ਤੇ ਹੈ।
ਉਦਾਂ ਹੀ ਆਈ ਆ।
ਨੇ ਤਦਿਆ ਨੇ ਤੈਨੂੰ ਤਦਿਆ ਵਾ।
ਉਹ ਨਹੀਂ ਛੱਡਿਆ, ਮੈਂ ਆਪੇ ਆਈ ਆ ਭੈਣੇ।
ਮੈਂ ਤੇ ਤੈਨੂੰ ਮੈਂ ਦੱਸਦੀ ਆ ਪਹਿਲਾਂ ਜਦ ਮੈਂ ਮੇਰਾ ਵਾਹ ਨਹੀਂ ਹੋਇਆ ਤੇ ਇਹਨਾਂ ਤਮਲਿਆਂ ਜਿਹੀਆਂ ਨੇ ਕਿੱਦਾਂ ਦਾ ਲੱਭ ਲਿਆ ਈ ਉਹ, ਤੇ ਮੈਂ ਤੈਨੂੰ ਤੋਨਾ ਲੱਭ ਕੇ ਦੂੰ ਪੋਣਾ।
ਉਹ ਭੈਣੇ ਸੋਹਣਾ ਹੀ ਆ, ਹੈਗਾ ਮੇਰਾ ਪ੍ਰਾਹੁਣਾ ਬੜਾ ਸੋਹਣਾ, ਚੱਲ ਜਣਾ ਮੈਂ।
ਪੋਣਾ ਐਦਾ ਐਦਾ ਫੇਰ ਤੂੰ ਏਦਾਂ ਕਰ ਤੇ ਤਪੜੇ ਧੋਰਾ ਫੋਨ ਜਿੰਨਾ ਚਿਰ ਮਰਜ਼ੀ ਨੇੜੀਆਂ ਲਿਆਈ ਨੇੜੀਆਂ।
ਨਾ ਦਿੱਤਾ ਨਾ ਵੇਖ ਲਈ ਭਾਬੀ।
ਨਹੀਂ ਦੂੰਗੀ ਮੈਂ ਨਾ ਲੱਤ ਤਾਲਾ ਮਾਰਦੀ ਲੱਤ
ਸਵੇਰ ਦੀ ਤਾਂ ਰੈਸਟ ਹੀ ਕਰਨ ਡਈ ਆ, ਸ਼ਦਾਈ ਬਣਾਇਆ ਸਾਨੂੰ।
ਤਾਲਾ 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 ਮੇਰੀ ਭੈਣ ਤਾਲਾ ਦਾ ਸੱਚ ਨਾ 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 ਮੇਰੀ ਚੱਲ ਮੈਨੂੰ ਆਂਦੇ ਭੋਲੀ ਭੋਲੀ, ਮੈਂ ਤੇ ਭੋਲੀ ਆ।
ਅਜੇ ਤੈਨੂੰ ਤਮਲੀ ਕਹਿੰਦੇ।
ਹੁਣ ਧੁੱਪੇ ਲੀੜੇ ਧੋਊ, ਸਾਰੇ ਧੋ ਦੇਣੇ ਤੇ ਮੈਂ ਮਜ਼ੇ ਨਾਲ ਨਵੀਂ ਪੈਣੀ ਆ। ਚਲੋ ਚੱਲ ਮਨਾ।
ਇਹ ਕੱਪੜੇ ਧੋਣ ਡਈ ਸੁੱਖ, ਤੂੰ ਕਿਉਂ ਕੱਪੜੇ ਧੋਣ ਡਈ ਆ?
ਹਾਂਜੀ ਭਾਬੀ।
ਤੂੰ ਤਾਂ ਆਪਣਾ ਝਾੜੂ ਪੋਚਾ ਕਰ ਲਿਆ ਸੀ।
ਭਾਬੀ ਕਹਿੰਦੀ ਕੱਪੜੇ ਧੋ ਦੇ ਤੇ ਸਾਰਾ ਦਿਨ ਫੋਨ ਦਊਂਗੀ, ਫਿਰ ਮੈਂ ਸਾਰਾ ਦਿਨ ਫੋਨ ਵੇਖੂੰਗੀ, ਵੇਖੀ ਮੈਂ ਛੱਡਣਾ ਨਹੀਂ ਸਾਰਾ ਦਿਨ ਬਾਅਦ ਚ। ਤਾਂ ਧੋਣੀ ਧੁੱਪ ਵੀ ਗਏ ਆ, ਮੈਂ ਹੁਣ ਸਾਰਾ ਦਿਨ ਫੋਨ ਚਲਾਉਣਾ, ਸਾਰਾ ਦਿਨ ਵੇਖੀ।
ਕੱਖ ਨਹੀਂ ਹਾਲ ਤੇ ਵੇਖਣੀ। ਜਿਵੇਂ ਥੋੜੀ ਜਿਹੀ ਭੋਲੀ ਹੋਵੇ ਤੇ ਆਪਣਾ ਸਾਰਾ ਕੰਮ ਹੀ ਉੱਥੋਂ ਕਰਾਉਂਦੀ।
5 ਰੁਪਏ 40 ਰੁਪਏ ਕਿੱਲੋ ਬਣੇ। ਪਾਣੀ ਹੱਟ ਕੇ ਲਿਆ।
ਏਦਾਂ ਕਰੀਏ ਕਿ ਓਏ ਟਾਈਗਰ ਵਾਲੇ ਬਿਸਕੁਟ ਨਹੀਂ ਹੁੰਦੇ, ਉਹ ਲਿਆਈਏ।
ਉਹ ਨਹੀਂ, ਉਹ ਨਹੀਂ, ਉਹ ਖਾਈ ਜਾਣੇ ਕੰਮ।
ਉਹ ਨਹੀਂ, ਪੰਜਾਂ ਪੰਜਾਂ ਦੇ ਪੰਜ ਚਾਰ ਪੈਕਟ ਆ ਜਾਣੇ ਪੂਰੇ।
ਓਏ ਤਾਂ ਦੀ ਉੱਥੇ ਜਾਂਦੇ ਆ ਢਾਬੇ ਤੇ, ਵਿੱਚ ਪੇਸਟਰੀਆਂ ਖਾਂਦੇ ਆ।
ਉਹ ਯਾਰ 10 ਦੀ ਪੇਸਟੀ ਚਾਰ ਹੀ ਆਉਣੀਆਂ ਵਾ। 20 ਦਾ ਲਵਾਂਗੇ ਭੁਜੀਆ ਚਿਪਸ ਵਾਲਾ ਤੇ ਪੰਜਾਂ ਪੰਜਾਂ ਦੇ ਲਵਾਂਗੇ ਬਿਸਕੁਟ ਚਾਰ।
ਤੇ ਚਾਹ ਦਾ ਕਹਿ ਜਾਂਦੇ ਇਹਨਾਂ ਨੂੰ।
ਚਾਹ ਦਾ ਕਹਿ ਦਿੰਦੇ, ਚੱਲ ਕਹਿ ਦਿੰਦੇ ਚਾਹ।
ਤਾਂ ਮੈਂ ਸੋਚਣ ਡਿਆ ਵਾਂ ਕਿ ਮਸਾਂ ਸਾਡੇ ਹੱਥ 40 ਰੁਪਈਏ ਆਏ ਤੇ ਬਿਸਕੁਟ ਭੁਜੀਆ ਤੇ ਰੋਜ਼ ਖਾਈਦਾ ਵਾ, ਕਿਉਂ ਨਾ ਚੱਲੀਏ ਢਾਬੇ ਤੇ, ਉੱਥੇ ਹੀ ਖਾਂਦੇ ਕੁਛ।
ਹਾਂ, ਕੀ ਖਾਊਂਗਾ ਉੱਥੇ?
ਤੇ ਕਈ ਕੋ ਤੈਨੂੰ ਮੈਂ ਸਮੋਸੇ ਨਾ ਖਾ ਲਈਏ।
ਸਮੋਸੇ ਤਿੰਨ ਆਉਣੇ ਯਾਰ, ਅਸੀਂ ਲੜ ਪੈਣਾ ਫਿਰ। ਇੱਕ ਸਮੋਸਾ ਕਿਹਨੂੰ ਦੇਣਾ ਈ ਫਿਰ?
ਫੇਰ ਹੋਰ ਬੜਾ ਕੁ ਹੁੰਦਾ ਵਾ ਉੱਥੇ ਬਹਿ ਕੇ ਨਾਲ ਠੰਡਾ ਠੰਡਾ ਪੀਵਾਂਗੇ।
ਇੱਕ ਮੈਂ ਸੁਣੀ ਉੱਥੇ ਪੈਟੀ ਜੀ ਆਈ ਹੈ, ਪੈਟੀ ਜੀ 15 ਦੀ।
ਉਹ ਨਹੀਂ, ਉਹ ਬੜੀ ਮਹਿੰਗੀ ਆ। 15 15 15 15 30, ਉਹ ਚ ਪੰਜ ਹੋਰ ਚਾਹੀਦੇ ਫਿਰ ਤਿੰਨ ਆਉਣੀਆਂ ਵਾ।
ਉਹ ਵਿੱਚ ਆਲੂ ਭਰੇ ਹੁੰਦੇ ਆ।
ਹਾਂ, 45 ਬਣਦੇ ਆ।
ਤਿੰਨ ਨੀ ਨਾ, ਅਸੀਂ ਦੋ ਜਾਣੇ, ਅਸੀਂ ਦੋ ਲੈਣੀਆਂ ਵਾ।
ਫਿਰ 10 ਰੁਪਈਏ ਬਚ ਜਾਣੇ।
ਉਹਦੇ ਬਿਸਕੁਟ ਲੈ ਲਾਂਗੇ ਪੰਜਾਂ ਪੰਜਾਂ ਦੇ।
ਉਹ ਆਪਾਂ ਬਿਸਕੁਟ ਹੀ ਖਾਂਦੇ ਆ, ਛੱਡ ਗੁੱਸੇ ਨੂੰ।
ਬਿਸਕੁਟ ਹੀ ਖਾਂਦੇ ਆ ਛੱਡ।
ਚਾਚੀ ਨੂੰ ਕਹਿੰਦੇ ਆ।
ਚਾਚੀ ਨੂੰ ਕਹਿ ਇੱਕ ਪੈਟੀ ਤੈਨੂੰ ਵੀ ਦੇ ਦੇਣਾ ਪੰਜਾਂ ਵਾਲਾ।
ਚਾਚੀ, ਚਾਹ ਬਣਾ ਦੇ ਸਾਨੂੰ ਦੋਵਾਂ ਨੂੰ ਘੁੱਟ ਘੁੱਟ।
ਕੀ ਅਤਾ ਬਈ ਤੇ ਵਾਈ ਤਾਂ ਜਾ ਜੋ ਦੁੱਧ ਤੇ ਦੁੱਧ ਦਾ ਟਾਈਮ ਨਾਲ ਤਾਂ ਮਿਲੂਗੀ ਜਦੋਂ ਤਾਰੇ ਟੱਬਰ ਨੂੰ 4 ਵਜੇ ਮਿਲਦੀ, ਜਦੋਂ ਪਤਾਵਾਂ ਉੱਤੇ ਤੇ ਆਉਂਦਾ ਵਾ। ਤੈਨੂੰ ਚਾਹ ਨੀ ਮਿਲਣੀ ਪਹਿਲਾਂ। ਹਾਂ
ਵੇਖ ਲਾ, ਉਹ ਤੇਰੇ ਫਾਇਦੇ ਦੀ ਗੱਲ ਸੀ।
ਤੂੰ ਮੇਰੇ ਇਹ ਚ ਮੇਰਾ ਫਾਇਦਾ ਤਾਦਾ, ਜਦੋਂ ਸਾਰਾ ਟੱਬਰ ਪੀਊ ਉਦੋਂ ਪੀਣੀ ਤਾਂ। ਏਦਾਂ ਤੁਹਾਨੂੰ ਤਾਂ ਦੇ ਦੇ ਲੁੱਗਲ ਲਵਾਈ ਦੋ, ਮੈਨੂੰ ਥੱਦਣਾ ਨੀ ਬੁੱਧੀ ਨੇ ਪਤਾ ਇਹਦਾ ਉਹਦਾ।
ਚੱਲ ਮਰਜ਼ੀ ਆ ਤੇਰੀ, ਰੁਪਈਏ ਸਾਡੇ ਕੋਲ 40 ਆ।
ਵਾਹ ਹਾਏ ਤੋ ਹਾਏ ਵੇ ਦਰਦ ਜਾਣਿਓ ਵੇ, ਤੁਸੀਂ ਨੇ ਘਰ ਦਾ ਨਾਮ ਰੋਸ਼ਨ ਕਰਤਾ।
ਤੇ ਅਸੀਂ ਚੱਲੇ ਹੋਟਲ ਸਮੋਸੇ ਖਾਣ।
ਮੈਂ ਦੱਸਦੀ ਬੀਬੀ ਨੂੰ ਅੰਤਰਿਓ ਤੇਰਾ ਦਾਤਾ
ਹੌਲੀ ਬੋਲ, ਹੌਲੀ ਬੋਲ, ਹੌਲੀ ਹੌਲੀ ਬੋਲਦਾ।
ਬੀਬੀ ਬਾਹਰ ਹੀ ਬੈਠੀ ਹੋ।
ਮਾਰ ਲਿਆਏ ਜੇ ਵੇ, ਤੇਰਾ ਦਾਤਾ ਮਾਰਿਆ, ਤੇਰੀ ਜੇਬ ਤੱਤ ਲਿਆਏ ਨਾ ਤੇ ਉਹ ਆਏ ਵੇ, ਵੇ ਛਾਪਿਆ ਵੇ ਤਿੰਦਿਆ ਤੁਹਾਨੂੰ ਆਦਾ ਲਾ
ਚੁੱਪ ਕਰ ਜਾ, ਤੈਨੂੰ ਵੀ ਦਵਾਂਗੇ, ਤੈਨੂੰ ਵੀ ਦਵਾਂਗੇ। ਤੇ ਉਹਨੇ ਕਹਿੰਦੇ ਖਾਣੇ ਨਹੀਂ ਆ, ਕਹਿੰਦੇ ਖਾਣੇ ਨਹੀਂ।
ਤਿੰਨ ਸਮੋਸੇ ਹੋਣੇ ਆ, ਤਿੰਨ।
ਵੇ ਪੈਸੇ ਲਾਏ ਕਿੱਥੋਂ ਜੇ?
ਇੱਕ ਤੇਰਾ। ਚੁੱਪ ਕਰ ਜਾ ਚਾਚੀ।
ਹਾਏ ਵੇ
ਉਹ ਪ੍ਰਾਹੁਣੇ ਨਹੀਂ ਆਏ ਉਦੋਂ ਨਾ, ਉਹ ਜਿਹੜੇ ਉਦੋਂ ਆਏ ਸੀ ਉਹ।
ਤੇਰੇ ਪੋਣੇ ਤੇਰੇ
ਉਹ ਯਾਰ ਆਏ ਨਹੀਂ ਸੀ ਉਦੋਂ।
ਜਦੋਂ ਇਹ ਫੁੱਲ ਵਾਰੀਆਂ ਕੱਢੀਆਂ, ਜਦੋਂ ਫੁੱਲ ਵਾਰੀਆਂ
ਮੈਨੂੰ
ਇਹ ਭੁੱਲ ਗਈ ਆ, ਉਹ ਛੱਡ। ਉਦੋਂ ਉਹ ਦੇ ਗਏ ਨਹੀਂ ਘਰੇ, ਦੱਸਿਆ ਨਹੀਂ। 20 ਉਹ ਆ ਤੇ 20 ਅਸੀਂ ਇਦਾਂ ਹੀ ਜੋੜੇ ਜੜੇ ਦੋਵਾਂ ਨੇ।
ਜੋੜੇ ਆ।
ਵੀ ਜੋੜੇ ਨਹੀਂ ਆ ਦਾ ਮੇਰੇ ਤੇ ਦਾ ਪੀਦੇ ਤੇ ਦਾ ਫਿਰ ਤੋਤ ਦੇ ਨਾ ਤਦਿਓ ਤੁਹਾਡੀ ਭੂਆ ਅੰਕ ਨਾ ਤੇ ਉਹ ਪਤਾ ਕੀ ਉਹ ਤੇ ਤੁਹਾਡੀ ਧੜੋਂ ਲੜ ਕੇ ਆਈ ਆ, ਉਹਦਾ ਪਰਸ ਨਾ ਫੋਲਿਓ, ਮੈਂ ਦੱਸਤਾ ਈ ਓ।
ਉਹ ਨਹੀਂ, ਸਾਡੇ ਆਪਣੇ ਆ, ਆਪਣੇ ਆ।
ਆਪਣੇ ਆ।
ਤੁਸੀਂ ਮੈਨੂੰ ਲੱਗਦਾ
ਤੂੰ ਚਾਹ ਬਣਾ, ਸਮੋਸੇ ਖਾਣੇ ਆ?
ਦੋਤੇ ਲਾਉਣੇ ਆ
ਆਹ ਚਟਨੀ
ਇੱਕ ਆਉਣਾ ਹੀ ਕਹਿ।
ਤਿੰਨ ਤਿੰਨ ਇਦਾਂ ਡਰੋ ਫਿਰ ਤੁਸੀਂ ਲੈ ਆਓ ਜਾ ਕੇ ਤੇ ਅੰਦਰ ਤੁਸੀਂ ਲੈ ਆਓ ਟਿਕੜੀ ਲਾ ਦੇ ਅੰਦਰ ਬੂਹਾ ਬੰਦ ਤਾ ਤੇ ਪਤਾ ਲਾ ਦੇ
ਨਾ ਆਉਣੇ, ਚਟਨੀ ਨਾ।
ਤੇ ਚਾਹ ਤੇ ਬਣਾ ਲਾ ਫਿਰ, ਤਾਂ ਹੀ ਜਾਂਦੇ ਆ।
ਤਾੜਨਾ ਨੇ ਤਾਂ ਤੇ ਤੁਹਾਡੇ ਉਹਨਾਂ ਨੂੰ ਬੰਦ ਨਹੀਂ, ਪਹਿਲਾਂ ਤੋਤੇ ਲਾਓ
ਦੁੱਧ ਨੂੰ ਪੱਤੀ ਲਾ ਲਈ।
ਚੁੱਪ ਕਰ।
ਤੋ ਹਾਂ ਤੀ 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 ਦੀਆਂ ਤੋਤ ਨਹੀਂ।
ਕੀ ਕਹਿੰਦੇ?
ਅਸੀਂ ਕਹਿੰਦੇ ਕੋ ਖਾਣ ਨੂੰ ਬਣਾ ਦੇ, ਭੁੱਖ ਲੱਗੀ ਆ।
ਚਾਹ, ਚਾਹ ਕਹਿਣ ਡਈ ਚਾਹ।
ਮੈਂ ਨਹੀਂ ਮਾਰ ਦੇਣੀ, ਮੈਂ ਨਹੀਂ ਮਾਰ ਦੇਣੀ।
ਤੇ ਬਣਾ ਦੇ ਮੈਂ ਚੱਲੀ।
ਹਾਂ।
ਨਹੀਂ ਤੋਤ ਬੜਾ ਤਾਂ ਤਾਂ ਦੇਈ ਤਾਂ ਆਂਦੇ ਪਾਂਦੇ ਧੁੱਪ ਬਾਂਧ ਨਹੀਂ ਆ, ਬਾਂਧ ਨਹੀਂ। ਫਿਰ ਮੈਂ ਤੂੰ ਤੋਤ ਤੈਨੂੰ ਉਹ ਦਵਾਂਦੀ ਬੁਲਾਉਣ ਡਈ ਸਾਡੇ ਦਵਾਂਦੀ
ਆਹੋ ਚਾਚੀ, ਭੂਆ ਬੁਲਾਉਣ ਡੇ ਓ।
ਬੁਲਾਉਣ ਦੇ, ਬੁਲਾਉਣ ਦੇ।
ਦਵਾਂਦੀ ਲਾਦੇ ਵਾਲੇ
ਜਾ।
ਆ ਹਾਂ, ਦੁਪਹਿਰ ਨਹੀਂ ਜਾਣਾ ਆਪੇ ਤੇ ਕਹਿੰਨੀ ਵੀ ਬਿਊਟੀ ਖਰਾਬ ਹੁੰਦੀ ਆ।
ਹਾਂ, ਲਾਗੇ ਤੇ ਹੈਗਾ ਵਾ।
ਆਹੋ, ਉਹ ਕਹਿੰਦੇ ਕੰਮ ਆ।
ਤੋਤ ਤਪਰੇ ਤਪਰੇ ਧੋਲੇ ਆ
ਮੈਂ ਕੱਪੜੇ ਧੋ ਵੀ ਲਏ ਚਾਚਾ, ਵੀ ਚਾਹ ਬਣਾ ਲਈ ਫਿਰ।
ਤੇ ਨਹੀਂ, ਤੂੰ ਤਾਂ ਰਹਿੰਦੇ ਬਿਊਟੀ ਤਾਂ ਹੁੰਦੀ ਹੋ। ਆ ਲੈ ਫੋਨ ਲੋ ਤੋਲਦਾ ਮੈਂ ਤੈਨੂੰ ਲੋਟ ਲੋਟ ਥਾਪਿਆ ਛਿੰਦਿਆ ਤਾਰਾ ਨੂੰ ਮੈਂ ਦਾਤਾ ਹੀ ਬੱਲ ਤੇ
ਚੋਰੀ ਚੋਰੀ।
ਹੋ ਜਾ, ਸਮੋਸੇ ਖਾਣੇ ਆ।
ਮੈਂ ਦਾਤਾ ਹੀ। ਚੱਲ ਆ ਲੈ, ਹੁਣ ਤੂੰ ਨਾ ਅੰਦਰ ਵਾ ਤੁੰਦੀ ਲਾ ਲਾ।
ਨਹੀਂ।
ਤੁੰਦੀ ਲਾ ਲਾ।
ਉਹ ਕੀ ਕਹਿਣ ਡਿਆ, ਕੀ ਖਾਣਾ?
ਕੁਛ ਵੀ ਨਹੀਂ।
ਕੁਛ ਨਹੀਂ।
ਤੋਚ ਨਹੀਂ ਖਾਣਾ ਨਹੀਂ ਤੋਚ ਤੋਚ ਨਹੀਂ ਜਾਣਾ ਤੂੰ ਤਮ
ਆ ਇਹਨੇ ਨਹੀਂ ਵੇਖਣਾ, ਭੂਆ ਨੇ ਨਹੀਂ ਵੇਖਣਾ, ਸਾਨੂੰ ਦੇ ਦੇ।
ਤੋਚ ਮੇ ਜਲ ਤੋਲਾ ਕੀ ਕਰਾਂ ਮੈਂ?
ਹਾਏ, ਫੋਨ ਮੈਂ ਵੇਖਣਾ ਵਾ। ਆ ਕੁਛ ਕਹਿਣ ਡਿਆ, ਕੀ ਖਾਣਾ?
ਮੈਂ ਕਹਿਣ ਡਿਆ ਸੀ ਇਹਨੇ ਨੈਟ ਖਤਮ ਕਰ ਦੇਣਾ ਸੀ ਸਾਰਾ।
ਨਹੀਂ ਚਾਚਾ।
ਐਵੇਂ ਕਦੋਂ ਕਰ ਦੇਣਾ ਭਲਾ ਮੈਂ?
ਆਹੋ।
ਛੋਟੇ ਅੰਦਰ ਚਾਚਾ ਤੁੰਦੀ ਲਾ ਲਾ ਜਿੰਨਾ ਜਦੋਂ ਤੂੰ ਬਾਹਰ ਆ ਦੀ ਮੈਂ ਉੱਥੇ ਫੋਨ ਤੋਂ ਲੈਣਾ ਈ। ਪਤਾ ਲਾ ਲਾ ਚਾਚਾ ਅੰਦਰ ਫੋਨ ਤੇ।
ਕੁਛ ਖਾਣਾ ਤੇ ਨਹੀਂ ਨਾ?
ਨਹੀਂ ਨਹੀਂ ਖਾਣਾ ਨਹੀਂ ਤੂੰ ਹੀ ਖਾਣਾ ਤੋਤ ਤੇਰੇ
ਨਹੀਂ ਨਹੀਂ, ਢਿੱਡ ਭਰਿਆ, ਰੋਟੀ ਖਾਧੀ ਆ।
ਆ ਫੜਿਆ ਵਾ ਤੇ।
ਚਾਹ ਚਵਾੜਿਆਂ ਨੂੰ ਪਤਾ ਬੀਬੀ ਦੁੱਧ ਦੇ ਦੇ, ਦੁੱਧ ਤੇਰਾ ਤੀਲਾ ਜੇ ਦਰਦੀ ਉਹ ਤੂੰ ਨਹੀਂ ਸਾਰਾ ਨੋਟ ਚ ਨਾ ਕਿੰਨਾ ਦੁੱਧ ਤੋਣ ਵਰਦਾ ਇਹਨਾਂ ਨੂੰ ਤੂੰ ਚਾਹ ਬਣਾਉਂਦਾ ਚਵਾੜਿਆਂ ਨੂੰ ਮੈਂ ਜਾ ਤੂੰ।
ਸੱਚੀ ਨਾ?
ਆਹੋ ਜਾ।
ਸੱਚੀ ਸੱਚੀ।
ਨਹੀਂ ਤੋ ਨਿਕਲੀ ਨਾ, ਜਦੋਂ ਨਿਕਲੀ ਮੈਂ ਉਦੋਂ ਫੋਨ ਤੇ ਲੈਣਾ ਤੇ ਤੈਨੂੰ ਮੈਂ ਦੱਸਤਾ ਹੀ ਉਹ ਦਲ ਬੰਦੀ ਉਹ ਤਾਂ ਤੂੰ ਮੋਤੇ ਲੈ ਜਾ ਤੂੰ ਮੋਤੇ।
ਮੇਰੀ ਗੱਲ ਸੁਣ, ਤੇ ਜਦੋਂ ਦੁੱਧ ਕੱਢੂੰਗਾ ਵਿੱਚ ਪਾਣੀ ਪਾ ਦੀ, ਤਿੱਲੇ ਦੇ ਬਰਾਬਰ ਹੀ ਆ ਜਾਏ।
ਲੈ ਤਾਂ ਤੈਨੂੰ ਤਦਾਈ ਬਣਾਉਂਦੇ ਆਈ ਮੈਂ ਤੇ ਦਲਾ ਦੁੱਧ ਦਾ ਪੀ ਤੇ ਇਹ ਤੇ ਦਲਾ ਦੀ ਪੰਜ ਦਾ ਪਾ ਦੇਣੀ ਨਹੀਂ ਬੂਈ ਨੂੰ ਪਤਾ ਨਹੀਂ ਲੱਗਦਾ।
ਹੋ ਉਹ ਹੱਦ ਤਾਂ ਹੀ ਨਹੀਂ ਅਸਰ ਹੋਣ ਡਿਆ ਵੇ।
ਤਾਂ ਹੀ ਜਾਨ ਆਉਂਦੀ,
ਕੀ?
ਤਾਂ ਹੀ ਮਲਾਈ ਆਉਂਦੀ ਦੁੱਧ ਤੇ।
ਕਾਵੇ ਜੇ ਬਣਾ ਬਣਾ ਪਿਆਈ ਜਾਂਦੀ ਨੂੰ।
ਲੈ ਨੋਦ ਨਹੀਂ ਪੀਂਦੀ ਮੈਂ।
ਹੁਣੇ ਕਹਿੰਦੀ ਰੋਜ਼।
ਆਪੇ ਤੇ ਕਿਹਾ ਉਹਨੇ ਇਹਨੇ।
ਉਹ ਇਹਨੇ ਤੇ ਟੀਮ ਦੱਸੀ ਮੈਨੂੰ, ਮੇਰਾ ਨਾਂ ਨਾ ਲਾ ਲੂ ਦਿਓ ਐਵੇਂ।
ਚੱਲ ਚਾਚੀ ਬਣਾ ਚਾਹ, ਅਸੀਂ ਆ ਗਏ ਹਾਂ।
ਅਸੀਂ ਆ ਗਏ।
ਦਾਉ ਦੋਤੀ।
ਚੱਲ ਦੋਵੇਂ
ਚਟਨੀ ਕਿਹੜੀ ਲਾਉਣੀ ਆ, ਲਾਲ ਕਿ ਹਰੀ?
ਅੜੀ ਮੈਂ ਚੜੀ ਤੇ ਚਕਾਰੇ ਲਾਲਾ ਖਾਵਾਂਗੀ ਤੇ ਤੂੰ ਤੈਨੂੰ ਨਾ ਪਤਾ ਲੱਗੇ ਮਾਂ ਅੰਦਰ ਵਾੜੀ ਹੈ।
ਦੋਵੇਂ ਲਿਆ,
ਜਾਓ ਮੈਂ ਚਾਹ ਪਾਉਂਗੀ।
ਕਿਸੇ ਨੂੰ ਵੀ ਨਾ ਲੱਗੇ, ਚਾਚੇ ਨੂੰ ਵੀ ਨਾ ਲੱਗੇ।
ਕਿਸੇ ਨੂੰ ਨਾ ਲੱਗੇ, ਅਸੀਂ ਕੋਠੇ ਥਾਣੀ ਆਉਣਾ ਵਾ।
ਕੀ ਵੇਂਦੇ ਤੇ?
ਏਦਾਂ ਕਰ, 10 ਰੁਪਏ ਦੇ ਦੇ, ਚਨੇ ਆ ਜਾਣਗੇ ਨਾਲ।
ਆਹੋ ਆਹੋ, ਨਹੀਂ ਸਹੀ ਗੱਲ ਈ, ਚਣਿਆਂ ਨਾਲ
ਲੈ ਆ ਛਿੰਦੇ ਦੇ ਲੱਛਣ ਵੇਖ ਲਾ। ਉਹ
ਸਹੀ ਗੱਲ ਹੀ।
ਖਾਵਾਂਗੇ।
ਚਮਲਿਓ ਮੇਰੀ ਵੀ ਸੁਣ ਲੋ, ਜੇ ਕਿਤੇ ਮੇਰੇ ਕੋ ਦਾਜ ਹੁੰਦੇ ਨਾ ਤੇ ਮੈਂ ਤੇ ਤੋਤੇ ਹੀ ਪਹੁੰਚ ਜਾਣਾ ਸੀ ਸ਼ਹਿਰ ਮਚੋਚੇ ਖਾਣ।
ਓਹੋ, ਹੌਲੀ ਬੋਲ, ਸੁੱਖ ਨੇ ਆਇਆ ਨਹੀਂ।
ਤੋ ਹੁਣ ਫੋਨ ਤੇ ਲਾਦੀ ਉਹ ਨਹੀਂ ਦਿੰਦੀ ਤਮਾ ਤੱਕ।
ਚੱਲ ਆ, ਅਸੀਂ ਚੱਲੀਏ, ਆ ਜਾ ਆ ਜਾ।
ਚਲੋ ਚਲੋ ਦਾਓ ਦਾਓ।
ਦੋ ਗਲਾਸ ਬਣਾਈ ਤੂੰ।
ਤਾਂ ਦੋ ਤਿੰਨ ਤੇ ਮੈਂ ਮਾਦੀ ਆ।
ਮੋਟਰਸਾਈਕਲ ਦੀ ਚਾਬੀ ਦੇ ਦੇ ਚਾਚੇ ਦੇ ਦੇ।
ਉੱਥੇ ਪਈ ਹੋਈ ਲੈ ਜਾ ਚੁੱਪ ਚਾਚੇ ਲੈ ਜਾਓ।
ਚੱਲ ਆਇਆ, ਚੱਲ ਆਇਆ, ਚੱਲ
ਮੈਂ ਚਲਾਉਣਾ ਹੀ ਹਾਂ,
ਉਹ ਤੇ ਨਾ ਨੀ ਤੇ ਨਾ ਮਚਾ ਦਿਓ ਤੇਜ਼।
ਚੱਲ ਆਉਣਾ ਤੂੰ ਚੱਲ।
ਮੈਂ ਤੇ ਆ ਵਾ।
ਓਏ ਆ ਤੇ ਹਰਾ ਹੀ ਨਹੀਂ ਆਇਆ।